ਕਬੀਰ ਨਿਗੁਸਾਏ ਬਹਿ ਗਏ, ਥਾਂਘੀ ਨਾਹੀ ਕੋਏ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇਕਵੰਜਾ ਨੰਬਰ ਸਲੋਕ ਹੈ ਤੇ ਇਸ ਪਾਵਨ ਸਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਬੜਾ ਸੋਹਣਾ ਬਚਨ ਸਾਡੇ ਨਾਲ ਸਾਂਝਾ ਕਰਦੇ ਨੇ, ਸਮਝਾਉਂਦੇ ਨੇ। ਕਹਿੰਦੇ ਵੀ ਮੰਨ ਲਓ ਵੀ ਇਹ ਸੰਸਾਰ ਸਮੁੰਦਰ ਹੈ ਤੇ ਹਰ ਇੱਕ ਜੀਵ ਦੀ ਜ਼ਿੰਦਗੀ ਹੈ ਜਿਹੜੀ ਇਹ ਨਿੱਕੀ ਜਿਹੀ ਬੇੜੀ ਹੈ, ਤੇ ਇਸ ਸੰਸਾਰ ਸਮੁੰਦਰ ਅੰਦਰ ਵਿਕਾਰਾਂ ਦੀਆਂ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ ਨੇ। ਹੁਣ ਇਹ ਜ਼ਿੰਦਗੀ ਰੂਪੀ ਬੇੜੀ ਹੈ ਜਿਹੜੀ, ਕਬੀਰ ਸਾਹਿਬ ਕਹਿੰਦੇ ਇਹਨਾਂ ਸੰਸਾਰ ਸਮੁੰਦਰ ਦੇ ਵਿੱਚ ਉੱਠਣ ਵਾਲੀਆਂ ਵਿਕਾਰਾਂ ਦੀਆਂ ਲਹਿਰਾਂ ਨੇ ਜਿਹੜੀਆਂ, ਉਹਨਾਂ ਵਿੱਚੋਂ ਪਾਰ ਲਾਉਣੀ ਹੈ। ਮਹਾਰਾਜ ਕਹਿੰਦੇ ਬੇੜੀ ਉਹਨਾਂ ਦੀ ਪਾਰ ਲੱਗਣੀ ਹੈ ਭਾਈ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਗਿਆਨ ਮਲਾਹ ਬਣ ਕੇ ਇਸ ਬੇੜੀ ਨੂੰ ਚਲਾਏਗਾ। ਭਾਵ ਕਿ ਜ਼ਿੰਦਗੀ ਗੁਰੂ ਦੇ ਰਜ਼ਾ ਦੇ ਵਿੱਚ, ਗੁਰੂ ਦੇ ਹੁਕਮ ਗਿਆਨ ਮੁਤਾਬਕ ਚੱਲੂਗੀ ਨਾ, ਇਹ ਜ਼ਿੰਦਗੀ ਦੀ ਬੇੜੀ ਉਹਨਾਂ ਦੀ ਪਾਰ ਲੱਗਣੀ ਹੈ। ਨਹੀਂ ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਬੇੜੀਆਂ ਦੇ ਉੱਤੇ ਮਲਾਹ ਨਾ ਹੋਣ, ਸਿਆਣੇ ਮਲਾਹ ਨਾ ਹੋਣ ਨਾ ਜਿਨ੍ਹਾਂ ਬੇੜੀਆਂ ਨੂੰ ਚਲਾਉਣ ਵਾਲੇ, ਉਹ ਬੇੜੀਆਂ ਸਮੁੰਦਰਾਂ ਦੇ ਵਿੱਚ ਡੁੱਬ ਜਾਇਆ ਕਰਦੀਆਂ ਨੇ। ਕਬੀਰ ਨਿਗੁਸਾਏ ਬਹਿ ਗਏ, ਜਿਹੜੀਆਂ ਬੇੜੀਆਂ ਦੇ ਵਿੱਚ ਮਲਾਹ ਨਹੀਂ ਸਨ ਸਿਆਣੇ, ਉਹ ਬੇੜੀਆਂ ਪਾਤਸ਼ਾਹ ਕਹਿੰਦੇ ਡੁੱਬ ਜਾਂਦੀਆਂ ਨੇ, ਡੁੱਬ ਗਈਆਂ। ਥਾਂਘੀ ਨਾਹੀ ਕੋਏ, ਕਿਉਂਕਿ ਉਹਨਾਂ ਦਾ ਮਲਾਹ ਨਹੀਂ ਸੀ ਕੋਈ। ਬਿਨਾਂ ਮਲਾਹ ਤੋਂ ਬੇੜੀਆਂ ਕਦੇ ਸਮੁੰਦਰਾਂ ਦੇ ਵਿੱਚ ਨਹੀਂ ਚੱਲਦੀਆਂ। ਇਸ ਲਈ ਬੇੜੀ ਨੂੰ ਚਲਾਉਣ ਵਾਸਤੇ ਮਲਾਹ ਦੀ ਜ਼ਰੂਰਤ ਹੁੰਦੀ ਹੈ। ਮਲਾਹ ਹੀ ਬੇੜੀ ਨੂੰ ਸਮੁੰਦਰ ਵਿੱਚੋਂ ਪਾਰ ਕਰ ਸਕਦਾ ਹੈ, ਦਰਿਆਵਾਂ ਵਿੱਚੋਂ ਪਾਰ ਕਰ ਸਕਦਾ ਹੈ। ਇੱਦਾਂ ਹੀ ਪਾਤਸ਼ਾਹ ਕਹਿੰਦੇ ਨੇ ਸੰਸਾਰ ਸਮੁੰਦਰ ਵਿੱਚੋਂ ਤੇਰੀ ਜ਼ਿੰਦਗੀ ਦੀ ਬੇੜੀ ਗੁਰੂ ਹੀ ਪਾਰ ਕਰ ਸਕਦਾ ਹੈ। ਗੁਰੂ ਤੋਂ ਬਿਨਾਂ ਇਹ ਜ਼ਿੰਦਗੀ ਦਾ ਬੇੜਾ ਜਿਹੜਾ ਹੈ ਸੰਸਾਰ ਸਮੁੰਦਰ ਵਿੱਚ ਡੁੱਬ ਜਾਏਗਾ, ਵਿਕਾਰਾਂ ਦੀਆਂ ਲਹਿਰਾਂ ਦੇ ਦਬਾਅ ਹੇਠ ਆ ਕੇ ਇਹਨੇ ਡੁੱਬ ਜਾਣਾ। ਫਿਰ ਪਾਤਸ਼ਾਹ ਕਹਿੰਦੇ ਨੇ ਜਿਹੜੇ ਇੱਦਾਂ ਗੁਰੂ ਨੂੰ ਆਪਣੀ ਜ਼ਿੰਦਗੀ ਦਾ ਮਲਾਹ ਬਣਾਉਂਦੇ ਨੇ ਅਤੇ ਆਪਣੀ ਜ਼ਿੰਦਗੀ ਦੀ ਬੇੜੀ ਗੁਰੂ ਮਲਾਹ ਦੇ ਹਵਾਲੇ ਕਰ ਦਿੰਦੇ ਨੇ, ਉਹ ਬੇਫਿਕਰ ਹੋ ਜਾਂਦੇ ਨੇ। ਦੀਨ ਗਰੀਬੀ ਆਪਣੀ ਨਿਮਰਤਾ ਵਿੱਚ, ਸਤਿਗੁਰ ਕਹਿੰਦੇ ਨੇ ਨਿਮਰਤਾ ਧਾਰਨ ਕਰ ਲਈ, ਗੁਰੂ ਤੋਂ ਜਾਂਚ ਸਿੱਖ ਲੈਂਦੇ ਨੇ, ਤੇ ਕਹਿੰਦੇ ਨੇ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਆਸਰੇ ਟਿਕ ਜਾਂਦੇ ਨੇ, ਕਰਤੇ ਹੋਏ ਸੋ ਹੋਏ, ਹੁਣ ਜੋ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਕਰੇਗਾ ਉਹ ਸਹੀ ਕਰੇਗਾ। ਕਹਿੰਦੇ ਨੇ ਇੱਦਾਂ ਉਹਨਾਂ ਜਿੰਦਾਂ, ਉਹਨਾਂ ਰੂਹਾਂ ਨੂੰ ਫਿਰ ਆਪਦੇ ਗੁਰੂ ਦੇ ਉੱਤੇ ਯਕੀਨ ਹੁੰਦਾ ਹੈ ਅਤੇ ਗੁਰੂ 'ਤੇ ਭਰੋਸਾ ਹੋਣ ਕਰਕੇ ਪਰਮਾਤਮਾ ਨਾਲ ਸਾਂਝ ਗਹਿਰੀ ਬਣ ਜਾਂਦੀ ਹੈ। ਉਹਨਾਂ ਦੀ ਜ਼ਿੰਦਗੀ ਦੇ ਬੇੜੇ ਸਤਿਗੁਰ ਕਹਿੰਦੇ ਨੇ ਸੰਸਾਰ ਸਮੁੰਦਰ ਤੋਂ ਪਾਰ ਲੱਗ ਜਾਂਦੇ ਨੇ। ਨਹੀਂ ਤੇ ਜਿਨ੍ਹਾਂ ਕੋਲ ਚੰਗਾ ਮਲਾਹ, ਸਿਆਣਾ ਮਲਾਹ ਨਹੀਂ ਹੈ, ਉਹਨਾਂ ਦੀਆਂ ਜ਼ਿੰਦਗੀ ਰੂਪ ਬੇੜੀਆਂ ਜਿਹੜੀਆਂ ਨੇ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੀਆਂ ਨੇ, ਇਹ ਪਾਰ ਨਹੀਂ ਲੱਗਦੀਆਂ। ਜੇ ਜ਼ਿੰਦਗੀ ਦਾ ਬੇੜਾ ਪਾਰ ਲਾਉਣਾ, ਪਾਤਸ਼ਾਹ ਕਹਿੰਦੇ ਫਿਰ ਇਸ ਜ਼ਿੰਦਗੀ ਅੰਦਰ ਸਿਆਣੇ ਮਲਾਹ ਭਾਵ ਕਿ ਗੁਰੂ ਦੀ ਲੋੜ ਹੈ। ਗੁਰੂ ਦਾ ਗਿਆਨ ਹੀ ਇਸ ਜ਼ਿੰਦਗੀ ਰੂਪ ਬੇੜੀ ਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲਾ ਸਕਦਾ ਹੈ।